ਅੱਜ ਦੀ ਇਸ ਪ੍ਰੈਸ ਕਾਨਫਰੰਸ ਮੈਂ ਜਦੋਂ ਦੀ ਇਹ ਨਸ਼ਿਆਂ ਵਿਰੁੱਧ ਯੁੱਧ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਸ ਦੌਰਾਨ ਅਸੀਂ ਸਬ ਡਿਵੀਜ਼ਨ 'ਚ 53 ਮੁਕੱਦਮੇ ਦਰਜ ਕਰਕੇ 91 ਦੇ ਕਰੀਬ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ। ਇਹਦੇ ਨਾਲ ਨਾਲ ਜਿਹੜੇ ਰਿਕਵਰੀ ਫਰੰਟ ਤੇ ਕਰੀਬ ਕਰੀਬ 4.5 ਕਿਲੋ ਹੈਰੋਇਨ, 5000 ਦੇ ਕਰੀਬ ਨਸ਼ੀਲੀਆਂ ਗੋਲੀਆਂ, ਤਾਂ ਕਰੀਬ 10 ਲੱਖ ਦੇ ਕਰੀਬ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ ਤਾਂ ਸੀ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ। ਇਸ ਦੇ ਨਾਲ ਨਾਲ ਜਿਹੜਾ ਯੂਥ ਹੈ, ਜਿਹੜੇ ਬੱਚੇ ਨਸ਼ਿਆਂ ਤੇ ਲੱਗੇ ਹੋਏ ਨੇ, ਤਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਤੇ ਨਸ਼ਾ ਛਡਾਉਣ ਵਾਸਤੇ ਉਹਨਾਂ ਨੂੰ ਓਟ ਸੈਂਟਰਾਂ 'ਚ ਦਵਾਈ ਦਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਜੇ ਕਿਸੇ ਨੂੰ ਟਰੀਟਮੈਂਟ ਦੀ ਲੋੜ ਹੈ, ਉਹਨਾਂ ਨੂੰ ਟਰੀਟਮੈਂਟ ਲਈ ਹਸਪਤਾਲਾਂ 'ਚ ਦਾਖਲ ਕਰਾਇਆ ਜਾ ਰਿਹਾ। ਜੇ ਕਿਸੇ ਨੂੰ ਐਡਵਾਂਸ ਸਟੇਜ ਤੇ ਜ਼ਰੂਰਤ ਹੈ ਤਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਵੀ ਅਸੀਂ ਦਾਖਲ ਕਰਵਾ ਰਹੇ ਹਾਂ। ਹੁਣ ਤੱਕ ਇਸ ਫਰੰਟ ਤੇ ਅਸੀਂ ਜਿਹੜਾ ਕਰੀਬ ਕਰੀਬ ਇਸ ਅਰਸੇ 'ਚ 50 ਤੋਂ ਵੱਧ ਬੱਚਿਆਂ ਨੂੰ ਡੀ ਐਡਿਕਸ਼ਨ ਸੈਂਟਰਾਂ ਰਾਹੀਂ ਜਾਂ ਹਸਪੀਟਲ ਰਾਹੀਂ ਇਲਾਜ ਕਰਵਾਇਆ ਤੇ ਇਹਦੇ 'ਚ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ। ਇਸ ਤੋਂ ਇਲਾਵਾ ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲ ਇੱਕ NGO ਨੇ ਅਪਰੋਚ ਕੀਤਾ ਸੀਗਾ, ਉਹ ਆਯੁਰਵੈਦਾ ਦੀ ਕੋਈ ਦਵਾਈ ਦਿੰਦੇ ਨੇ, ਤਾਂ ਉਹਨਾਂ ਨੇ ਵੀ ਸਾਨੂੰ ਅਪਰੋਚ ਕੀਤਾ, ਕਹਿੰਦੇ ਜੀ ਉਹ ਫ੍ਰੀ ਇਲਾਜ ਕਰਨ ਲਈ ਤਿਆਰ ਨੇ। ਤਾਂ ਉਹਦੇ ਤਹਿਤ ਵੀ ਅਸੀਂ ਸੰਗਰੂਰ ਸ਼ਹਿਰ 'ਚ ਕਈ ਬੱਚਿਆਂ ਨੂੰ ਮੈਡੀਸਨ ਦਵਾਈ ਆ, ਤਾਂ ਉਹਦਾ ਬਹੁਤ ਅੱਛਾ ਰਿਜ਼ਲਟ ਆਇਆ। ਸਾਡੇ ਕੋਲ ਲੋਕ ਬਹੁਤ ਆ ਰਹੇ ਨੇ ਤਾਂ ਉਹਦਾ ਲਾਹਾ ਲੈਣ ਵਾਸਤੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਸਰਕਾਰ ਵੱਲੋਂ ਸਪੈਸ਼ਲ ਇੰਤਜ਼ਾਮ ਕੀਤੇ ਗਏ ਨੇ। ਉਹ ਸਾਨੂੰ ਅਪਰੋਚ ਕਰਨ, ਹੈਲਥ ਡਿਪਾਰਟਮੈਂਟ ਨੂੰ ਅਪਰੋਚ ਕਰਨ, ਉਹਨਾਂ ਨੂੰ ਜਿਸ ਲੈਵਲ ਤੇ ਵੀ ਟ੍ਰੀਟਮੈਂਟ ਦੀ ਲੋੜ ਹੋਏਗੀ, ਫ੍ਰੀ ਆਫ ਕੋਸਟ ਟ੍ਰੀਟਮੈਂਟ ਦਿੱਤਾ ਜਾਏਗਾ। ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ।
ਸਰ, ਜਿਹੜੀ ਤੁਸੀਂ ਏਜੰਸੀ ਕਹੀ ਹੈ ਉਹ ਆਯੁਰਵੈਦਿਕ ਦੀ, ਉਹ ਦਵਾਈ ਕਾਫੀ ਕੋਸਟਲੀ ਹੈ। ਜੇ ਲੱਗਦਾ ਕਿ ਮਰੀਜ਼ ਦੀ ਗਿਣਤੀ ਵੱਧਦੀ ਹੈ ਤਾਂ ਉਸ ਵਿੱਚ ਤੁਹਾਡਾ ਕੋਈ ਸਹਿਯੋਗ ਰਹੇਗਾ?
ਨਹੀਂ, ਜਿਹੜਾ ਸਾਨੂੰ ਅਪਰੋਚ ਕਰ ਰਿਹਾ ਉਹ ਅਸੀਂ ਫ੍ਰੀ ਆਫ ਕੋਸਟ ਹੀ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ।
ਸਰ, ਜਿਹੜੀ ਇਹ ਦੱਸਿਆ ਤੁਸੀਂ ਕੁਆਂਟੀਟੀ ਦੱਸਿਆ ਹੈ ਤੇ ਇਹ ਕਿੰਨੇ ਕੁ ਦਿਨਾਂ ਤੋਂ ਜੀ ਇਹ ਉਹ ਹੈਗੇ ਆ ਜੀ ਇਹ ਮਾਮਲਾ? ਹਫਤੇ ਦਾ, 10 ਦਿਨਾਂ ਦਾ, 15 ਦਿਨਾਂ ਦਾ?
ਜਿਹੜਾ ਲੇਖਾ ਜੋਖਾ ਤੁਸੀਂ ਦੱਸਿਆ, ਕਿੰਨੇ ਟਾਈਮ
ਲੇਖਾ ਜੋਖਾ ਦੱਸਿਆ, ਇਹ ਕਿੰਨੇ ਦਿਨਾਂ ਦਾ ਹੈ?
ਇਹ 1/3/25 ਤੋਂ ਲੈ ਕੇ ਅੱਜ ਤੱਕ ਦਾ ਜੀ, 1/3/25 ਤੋਂ ਲੈ ਕੇ ਅੱਜ ਤੱਕ ਕਰੀਬ 3 ਮਹੀਨੇ ਦਾ।
ਡਿਪਟੀ ਸਾਹਿਬ, ਇਹਦੇ ਵਿੱਚ ਜਿਹੜੇ ਬੱਚੇ ਹੈ, ਕਿੰਨੀ ਮਤਲਬ ਜਿਹੜੇ ਇਫੈਕਟਡ ਜ਼ਿਆਦਾ ਬੱਚੇ ਹੈ, ਕਿੰਨੀ ਏਜ ਦੇ ਹੈ?
ਤਕਰੀਬਨ ਯੂਥ ਹੀ ਹੈ ਜੀ। ਵੈਸੇ ਤਾਂ ਉਹਦੇ 'ਚ ਅਡਲਟ ਵੀ ਕਾਫੀ ਹੈਗੇ ਨੇ, ਕਈ 35 40 ਸਾਲ, 45 ਸਾਲ ਦੇ ਵੀ ਹੈਗੇ ਨੇ, ਲੇਕਿਨ ਜ਼ਿਆਦਾ ਇਹਦੇ 'ਚ ਯੂਥ ਅਫੈਕਟਡ ਹੈਗਾ। ਤਾਂ ਇਹਦੇ 'ਚ ਮੈਂ ਬੇਨਤੀ ਕਰਾਂਗਾ ਕਿ ਪੇਰੈਂਟਸ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਟੀਚਰ ਸਾਹਿਬਾਨ ਨੂੰ ਧਿਆਨ ਦੇਣ ਦੀ ਲੋੜ ਹੈ। ਤਾਂ ਜੇਕਰ ਕੋਈ ਅਜਿਹਾ ਏਰੀਆ ਹੈਗਾ ਜਿੱਥੇ ਆਪਾਂ ਨੂੰ ਲੱਗਦਾ ਕਿ ਡਰੱਗ ਅਫੈਕਟਡ ਏਰੀਆ ਜਾਂ ਕੋਈ ਡਰੱਗ ਅਫੈਕਟਡ ਲੋਕ ਨੇ ਜਾਂ ਨਸ਼ਾ ਤਸਕਰੀ 'ਚ ਕੋਈ ਲੋਕ ਲੱਗੇ ਹੋਏ ਨੇ, ਉਹਦੇ ਰਿਗਾਰਡਿੰਗ ਜਿਹੜੀਆਂ ਸਾਡੀਆਂ ਹੈਲਪਲਾਈਨਸ ਨੇ ਉਹਦੇ ਜ਼ਰੀਏ ਜਾਂ ਤੁਹਾਡੇ ਜ਼ਰੀਏ ਸਾਡੇ ਕੋਲ ਅਪਰੋਚ ਕਰ ਸਕਦੇ ਨੇ। ਨਸ਼ਾ ਤਸਕਰਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਤੁਸੀਂ ਕੱਲ੍ਹ ਵੀ ਦੇਖਿਆ ਹੋਣਾ ਕਿ ਜਿਹੜੇ ਲੋਕਾਂ ਨੇ ਇੰਨਾ ਮਹਿੰਗੇ ਘਰ ਨਸ਼ੇ ਦੇ ਕਾਰੋਬਾਰ ਨਾਲ ਬਣਾਏ ਹੋਏ ਨੇ, ਇਲੀਗਲ ਤਰੀਕੇ ਨਾਲ ਬਣਾਏ ਹੋਏ ਨੇ, ਉਹ ਵੀ ਪ੍ਰਸ਼ਾਸਨ ਵੱਲੋਂ ਕੱਲ੍ਹ ਡੈਮੋਲਿਸ਼ ਕੀਤੇ ਗਏ।
ਸਰ, ਤੁਸੀਂ 3 ਕੁ ਮਹੀਨੇ ਦਾ ਰਿਕਾਰਡ ਦੱਸਿਆ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਰਿਕਾਰਡ ਹੈ, ਕਿੰਨੇ ਕਿੰਨੇ ਮਹੀਨੇ ਬਾਅਦ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਬੁਲਾਈ ਜਾਏਗੀ?
ਹਾਂ, ਬਹੁਤ ਅੱਛਾ ਸਵਾਲ ਤੁਸੀਂ ਇਹ ਕਰਿਆ ਕਿ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਹਰ 15 ਦਿਨ ਬਾਅਦ ਜਾਂ ਹਰ ਫਿਕਸ ਟਾਈਮ ਬਾਅਦ ਸੀਨੀਅਰ ਅਫਸਰਾਂ ਵੱਲੋਂ ਇਹਦਾ ਫੀਡਬੈਕ ਲਿਆ ਜਾ ਰਿਹਾ, ਪਬਲਿਕ ਵੱਲੋਂ ਫੀਡਬੈਕ ਲਿਆ ਜਾ ਰਿਹਾ। ਜਿਹੜੇ ਵੀ ਵਿਅਕਤੀ ਸਾਨੂੰ ਉਸ ਫੀਡਬੈਕ ਦੇ ਜ਼ਰੀਏ ਸਾਨੂੰ ਪਤਾ ਲੱਗਦਾ ਕਿ ਨਸ਼ੇ ਦੇ ਕਾਰੋਬਾਰ 'ਚ ਲੱਗੇ ਨੇ, ਅਸੀਂ ਉਹਨਾਂ ਨੂੰ ਸ਼ਾਰਟ ਲਿਸਟ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਤਾਂ ਜਦੋਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ, ਅਸੀਂ ਫਿਰ ਪਬਲਿਕ 'ਚ ਜਾਂਦੇ ਹਾਂ, ਪਬਲਿਕ ਮੀਟਿੰਗਸ ਕਰਦੇ ਹਾਂ, ਫਿਰ ਰਿਵਿਊ ਲੈਂਦੇ ਹਾਂ। ਫਿਰ ਜਿਹੜੇ ਹੋਰ ਉਹਦੇ 'ਚ ਸਾਨੂੰ ਲੱਗਦਾ ਕਿ ਕਿਸੇ ਦੇ ਖਿਲਾਫ ਕਾਰਵਾਈ ਕਰਨ ਦੀ ਲੋੜ ਹੈ, ਉਹ ਕਾਰਵਾਈ ਕਰਦੇ ਹਾਂ। ਜਿੱਥੇ ਆਪਾਂ ਨੂੰ ਲੱਗਦਾ ਕਿ ਇਲਾਜ ਕਰਾਉਣ ਦੀ ਲੋੜ ਹੈ, ਉਹ ਬੱਚਿਆਂ ਦਾ ਅਸੀਂ ਇਲਾਜ ਵੀ ਕਰਵਾ ਰਹੇ ਹਾਂ।
ਸਰ, ਕਿੰਨਾ ਕੁ ਸਮਰਥਨ ਮਿਲਿਆ ਲੋਕਾਂ ਵੱਲੋਂ?
ਬਹੁਤ ਅੱਛਾ, ਤੁਸੀਂ ਖੁਦ ਵੀ ਇਸ ਚੀਜ਼ ਦਾ ਸਰਵੇ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਪਰਸੋਂ ਮੈਂ ਸਿਵਲ 'ਚ ਬਸਤੀਆਂ 'ਚ ਜਾ ਕੇ ਆਇਆ, ਪਿੰਡਾਂ 'ਚ ਜਾ ਕੇ ਆਇਆ ਸੀਗਾ। ਉਹ ਸਾਰੇ ਇਸ ਚੀਜ਼ ਨੂੰ ਐਕਨੋਲੇਜ ਕਰਦੇ ਨੇ ਕਿ ਹੁਣ ਬਹੁਤ ਜ਼ਿਆਦਾ ਅਸਰ ਹੈ, ਲੇਕਿਨ ਇਸ ਚੀਜ਼ ਨੂੰ ਕੈਰੀ ਕਰਨ ਦੀ ਲੋੜ ਹੈ ਤੇ ਜੇ ਇਸੇ ਤਰੀਕੇ ਨਾਲ ਲੋਕ ਸਹਿਯੋਗ ਕਰਨਗੇ ਤਾਂ ਬੜੀ ਜਲਦੀ ਅਸੀਂ ਇਸ 'ਤੇ ਕਾਮਯਾਬੀ ਹਾਸਲ ਕਰਾਂਗੇ।